ਡਿਕਲੇਅਰ ਹੋ ਚੁੱਕਿਆ, ਇੱਕ ਤਰੀਕ ਨੂੰ, ਇੱਕ ਜੂਨ ਨੂੰ ਵੋਟਾਂ ਪੈ ਜਾਣੀਆਂ। ਜਿਹੜੀ ਤੁਹਾਡੀ ਵੋਟ ਹੈ ਨਾ, ਇਸ ਦੀ ਬੜੀ ਕੀਮਤ ਹੈ। ਵੋਟ ਬੜਾ ਸੋਚ ਸਮਝ ਕੇ ਇਸਤੇਮਾਲ ਕਰਨਾ ਹੈ, ਕਿਉਂਕਿ ਤੁਹਾਡੀ ਪਾਈ ਹੋਈ ਵੋਟ ਨੇ ਤੁਹਾਡੇ ਬੱਚਿਆਂ ਦਾ, ਤੁਹਾਡੇ ਨਗਰ ਦਾ, ਤੁਹਾਡੇ ਸੂਬੇ ਦਾ, ਤੁਹਾਡੇ ਦੇਸ਼ ਦਾ ਵਿੱਚ ਕਿ ਕਿਹੜੀ ਸਰਕਾਰ ਚੰਗੀ ਹੈ, ਕਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਨੂੰ, ਸੂਬੇ ਨੂੰ ਤਰੱਕੀਆਂ ਦੇ ਰਾਹ ਤੇ ਲੈ ਕੇ ਜਾ ਸਕਦੀ ਹੈ, ਕਿਹੜੀ ਸਰਕਾਰ ਭਾਈਚਾਰਕ ਸਾਂਝ ਨੂੰ ਬੜਾਵਾ ਦੇ ਸਕਦੀ ਹੈ। ਬੜਾ ਸੋਚ ਸਮਝ ਕੇ ਵੋਟ ਕਰਨੀ ਹੈ। ਇਹ ਤੁਹਾਡੀ ਵੋਟ ਨੇ, ਇੱਕ ਇੱਕ ਵੋਟ ਨੇ ਜਿੱਥੇ ਦਾਸ ਨੂੰ, ਤੁਹਾਡੇ ਸੇਵਕ ਨੂੰ ਕਾਮਯਾਬੀ ਬਖਸ਼ਣੀ ਹੈ, ਇਹ ਤੁਹਾਡੀ ਵੋਟ ਦੀ ਕੀਮਤ ਨਾਲ ਬਹੁਤ ਕੀਮਤੀ ਵੋਟ ਹੈ। ਇਹਦੇ ਨਾਲ ਤੁਸੀਂ ਆਉਣ ਵਾਲੀ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਸਰਕਾਰ ਬਣਨੀ ਹੈ, ਉਹਦਾ ਮੁੱਢ ਵੀ ਬੰਨਣਾ ਹੈ। ਜਿਹੜੀ ਮੌਕੇ ਦੀ ਮੌਜੂਦਾ ਸਰਕਾਰ ਹੈ, ਆਮ ਆਦਮੀ, ਆਮ ਆਦਮੀ ਤਾਂ ਨਹੀਂ ਕਹਿ ਸਕਦੇ, ਹੁਣ ਤਾਂ ਖਾਸ ਆਦਮੀਆਂ ਦੀ ਸਰਕਾਰ ਬਣ ਕੇ ਰਹਿ ਗਈ ਹੈ, ਕਿਉਂਕਿ ਇਹਨਾਂ ਕੋਲੇ ਬਾਨਵੇਂ ਵਿਧਾਇਕ ਜਿੱਤਿਆ, ਇਹਨਾਂ ਕੋਲੇ ਲੱਖਾਂ ਦੇ ਹਿਸਾਬ ਨਾਲ ਵੋਟਾਂ ਨੇ ਵੋਟ ਪਾਈ ਹੈ, ਪਰ ਇਹਨਾਂ ਕੋਲੇ ਤੇਰਾਂ ਬੰਦੇ ਹੈ ਨਹੀਂ ਸੀ ਪੰਜਾਬ ਦੇ ਵਿੱਚ ਕੈਂਡੀਡੇਟ ਖੜੇ ਕਰਨ ਨੂੰ ਆਮ ਜਨਤਾ ਦੇ ਵਿੱਚੋਂ। ਪੰਜ ਤਾਂ ਇਹਨਾਂ ਨੇ ਮੰਤਰੀ ਖੜੇ ਕੀਤੇ ਆ ਔਰ ਤਿੰਨ ਚਾਰ ਵਿਧਾਇਕ ਹੈ ਔਰ ਇੱਕ ਦੋ ਕਲਾਕਾਰ ਵੀ ਖੜੇ ਕੀਤੇ ਆ, ਜਿਹੜੇ ਇਹਦੇ ਪੁਰਾਣੇ ਸਾਥੀ ਹੈ ਸਰਦਾਰ ਭਗਵੰਤ ਸਿੰਘ ਮਾਨ ਦੇ। ਵੀਰੋ, ਆਪਾਂ ਵੋਟਾਂ ਪਾਈਆਂ, ਵੋਟਾਂ ਆਪਾਂ ਇਸ ਕਰਕੇ ਪਾਈਆਂ ਝਾੜੂ ਵਾਲਿਆਂ ਨੂੰ, ਬਦਲਾਅ ਦੇ ਨਾਂ ਇਹਦਾ ਵੋਟ ਪਈ ਕਿ ਅਕਾਲੀ ਤੇ ਭਾਰਤੀ ਜਨਤਾ ਪਾਰਟੀ ਵਾਲੇ ਤੇ ਕਾਂਗਰਸ ਵਾਲੇ ਪਹਿਲਾਂ ਸਰਕਾਰਾਂ ਬਣਾਉਂਦੇ ਰਹੇ ਆ, ਵੀ ਇਹ ਪਤਾ ਨਹੀਂ ਕਿ ਆਪਾਂ ਨੂੰ ਨਵਾਂ ਕਰ ਦੇਣਗੇ।
ਚਾਅ ਚਾਅ ਦੇ ਵਿੱਚ ਵੋਟਾਂ ਪਾ ਦੀਆਂ, ਬਦਲਾਅ ਕਰਤਾ, ਬਦਲਾਅ ਵਾਲੀ ਨਵੀਂ ਸਰਕਾਰ ਬਣਾਤੀ। ਕਿਉਂਕਿ ਜਿਹੜੇ ਆਪਾਂ ਪੰਜਾਬੀ ਆ ਨਾ, ਬੜਾ ਜਲਦੀ ਤਹਿ ਦੇ ਵਿੱਚ ਆ ਜਾਂਦੇ, ਬੜਾ ਜਲਦੀ ਫੈਸਲਾ ਲੈ ਲੈਂਦੇ ਆ ਔਰ ਉਸੇ ਫੈਸਲੇ ਦੇ ਤਹਿਤ ਆਪਾਂ ਇਹਨਾਂ ਨੂੰ ਸੱਤਾ ਦਿੱਤੀ। ਲੇਕਿਨ ਦੂਜੇ ਪਾਸੇ ਦੂਜੀਆਂ ਸਟੇਟਾਂ ਦੇ ਵਿੱਚ ਵੀ ਪਿਛਲੇ ਸਾਲ ਇਲੈਕਸ਼ਨ ਹੋ ਕੇ ਹਟੇ ਆ, ਇਹਨਾਂ ਦੀਆਂ ਕੈਂਡੀਡੇਟਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਝਾੜੂ ਵਾਲਿਆਂ ਦੀਆਂ, ਨੋਟਾ ਤੋਂ ਘੱਟ ਵੋਟ ਪਈ ਹੈ। ਉਦੋਂ ਦੇ ਲੋਕ ਸਿਆਣ ਆਪਣੇ ਨਾਲੋਂ ਸਮਝਦਾਰ ਨੇ, ਉਹਨਾਂ ਨੂੰ ਪਤਾ ਹੈ ਇਹਨਾਂ ਨੇ ਪੰਜਾਬ ਦੇ ਵਿੱਚ, ਦਿੱਲੀ ਦੇ ਵਿੱਚ ਕੁਝ ਨਹੀਂ ਕੀਤਾਗਾ, ਪੰਜਾਬ ਦਾ ਬੇੜਾ ਗਰਕ ਕਰਤਾ ਇਹਨਾਂ ਨੇ। ਮੌਕੇ ਦੇ ਕੰਮਾਂ ਕਾਰਾਂ ਨੂੰ ਤਾਂ ਛੱਡੋ, ਜਿਹੜੇ ਮੌਕੇ ਦੇ ਹਾਲਾਤ ਨੇ ਅੱਜ ਪੰਜਾਬ ਦੇ ਬੜੇ ਮਾੜੇ ਨੇ। ਕਿਸੇ ਦਾ ਕੋਈ ਇਤਬਾਰ ਨਹੀਂਗਾ। ਖਾਸ ਕਰਕੇ ਤੁਸੀਂ ਸ਼ਹਿਰੀ ਲੋਕ ਬੈਠੇ ਹੋ, ਵਪਾਰੀ ਵਰਗ ਚਿੰਤਤ ਹੈ। ਦੁਬਾਰਾ ਫੇਰ ਚੁਰਾਸੀ ਵਾਲਾ ਮਾਹੌਲ ਬਣਦਾ ਜਾ ਰਿਹਾ। ਜਿਨ੍ਹਾਂ ਨੇ ਚੁਰਾਸੀ ਵੇਖੀ ਹੈ, ਮੈਂ ਵੀ ਉਦੋਂ ਬਾਰਾਂ ਸਾਲ ਦਾ ਸੀਗਾ, ਅਸੀਂ ਵੀ ਮਾਹੌਲ ਵੇਖਿਆ। ਕਿਉਂਕਿ ਹਰੇਕ ਬੰਦਾ ਜਦੋਂ ਵੀ ਆਪਦੀ ਦੁਕਾਨ ਤੇ ਜਾਂ ਰੁਜ਼ਗਾਰ ਲਈ ਜਾਂਦਾ ਹੈ ਤਾਂ ਉਹ ਬੜਾ ਸਹਿਮਿਆ ਹੋ ਜਾਂਦਾ, ਕਿਉਂਕਿ ਬੜੀ ਜਗ੍ਹਾ ਬੜੇ ਸ਼ਹਿਰਾਂ ਦੇ ਵਿੱਚ ਵਪਾਰੀਆਂ ਨੂੰ ਸ਼ੂਟ ਕੀਤਾ ਗਿਆ ਔਰ ਉਸ ਤੋਂ ਵੀ ਵੱਧ ਕਿਉਂਕਿ ਕਹਿੰਦੇ ਵੀ ਵਪਾਰੀ ਨੇ ਕਿਹੜਾ ਬੋਲਣਾ, ਚੁੱਪ ਕਰ ਜੂ, ਫਿਰੌਤੀਆਂ ਵੀ ਮੰਗੀਆਂ ਜਾ ਰਹੀਆਂ। ਅੱਜ ਕੋਈ ਡਰਦਾ ਬੋਲਦਾ ਨਹੀਂ ਗਾ ਸ਼ਹਿਰਾਂ ਦੇ ਵਿੱਚ। ਮੈਂ ਤੁਹਾਨੂੰ ਦੱਸ ਦਿਆਂ, ਬਾਰਾਂ ਤੋਂ ਸਤਾਰਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ, ਸਾਨੂੰ ਵੀ ਗੁਰੂ ਹਰਸਹਾਏ ਵਿੱਚ ਸੇਵਾ ਕਰਨ ਦਾ ਮੌਕਾ ਮਿਲਿਆ। ਤੁਸੀਂ ਗੁਰੂ ਸਾਹਿਬ ਨੂੰ ਪੁੱਛ ਸਕਦੇ ਹੋ, ਤੁਹਾਡੀਆਂ ਰਿਸ਼ਤੇਦਾਰੀਆਂ ਵੀ ਹੋਣਗੀਆਂ ਉੱਥੇ, ਕਿ ਪੰਜ ਸਾਲ ਨਾ ਤਾਂ ਕੋਈ ਗੁੰਡਾਗਰਦੀ ਹੋਈ, ਨਾ ਹੀ ਕੋਈ ਚੋਰੀਆਂ ਡਕੈਤੀਆਂ ਹੋਈਆਂ, ਜਾਂ ਤਾਂ ਉਹ ਜਿਹੜੇ ਚੋਰ ਸੀਗੇ ਜਾਂ ਜਿਹੜੇ ਸਮਗਲਰ ਸੀ ਉਹ ਜੇਲ੍ਹਾਂ ਦੇ ਅੰਦਰ ਰਹੇ ਤੇ ਜਾਂ ਉਹ ਪਰਚੇ ਹੋਏ ਸੀਗੇ ਫਰਾਰ ਰਹੇ, ਉਹ ਪੰਜ ਸਾਲ ਗੁਰੂ ਸਾਹਿਬ ਵਿੱਚ ਵੜੇ ਨਹੀਂ ਗਏ। ਔਰ ਜਿਹੜੀ ਇਹ ਸਰਕਾਰ ਹੈ, ਇਹਨਾਂ ਦੇ ਤਾਂ ਨੁਮਾਇੰਦਿਆਂ ਨੂੰ ਵੀ ਨਹੀਂ ਕੁਝ ਪਤਾ ਗਾ। ਕੱਲੇ ਮੈਂ ਜਲਾਲਾਬਾਦ ਦੀ ਗੱਲ ਨਹੀਂ ਕਰਦਾ, ਬਾਕੀ ਹਲਕਿਆਂ ਦੇ ਵਿੱਚ ਵੀ ਵੀ ਸਾਡੇ ਹਲਕੇ ਦੇ ਵਿੱਚ ਕੀ ਹੋ ਰਿਹਾ ਹੈ।
ਵੀ ਹਾਲਾਤ ਨਾ ਸਾਡੇ ਮੁੱਖ ਮੰਤਰੀ ਜੀ ਨੂੰ ਪਤਾ ਹੈ। ਆ ਅੱਜ ਤੋਂ ਜਦੋਂ ਸਰਕਾਰ ਬਣੀ ਸੀ ਨਾ, ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀਗਾ, ਉਹ ਤਾਂ ਤੁਹਾਨੂੰ ਸਾਰਿਆਂ ਨੂੰ ਭਲੀ ਭਾਂਤੀ ਯਾਦ ਹੋਣਾ। ਉਹਦਾ ਇਕਬਾਲ ਕੀਤਾ ਪੰਜਾਬ ਸਰਕਾਰ ਨੇ ਕਿ ਅਸੀਂ ਉਹਦੀ ਸਿਕਿਉਰਿਟੀ ਘਟਾਈ ਤੇ ਤਾਂ ਉਹਦਾ ਕਤਲ ਹੋਇਆ। ਜਦੋਂ ਉਹਨੂੰ ਧਮਕੀਆਂ ਆ ਰਹੀਆਂ ਸੀਗੀਆਂ, ਕਾਲਾਂ ਆ ਰਹੀਆਂ ਸੀ, ਮੈਸੇਜ ਆ ਰਹੇ ਸੀ ਕਿ ਉਹਦੀ ਜਾਨ ਨੂੰ ਖਤਰਾ ਹੈ, ਫਿਰ ਵੀ ਆਪਾਂ ਸਿਕਿਉਰਿਟੀ ਘਟਾਈ ਤੇ ਉਹ ਮਾਂ ਮਾਂ ਪਿਓ ਦਾ ਨੌਜਵਾਨ ਪੁੱਤ ਜਿਹਨੇ ਹਜੇ ਹੋਰ ਤਰੱਕੀ ਕਰਨੀ ਸੀ, ਬੁਲੰਦੀਆਂ ਨੂੰ ਛੋਹਣਾ ਸੀ, ਉਹਦਾ ਕਤਲ ਹੋਇਆ। ਇਹ ਪੰਜਾਬ ਸਰਕਾਰ ਨੇ ਇਕਬਾਲ ਕੀਤਾ ਹੈ। ਔਰ ਦੂਜੇ ਪਾਸੇ ਜਦੋਂ ਤੱਕ ਕੰਮਾਂ ਕਾਰਾਂ ਦਾ ਸਵਾਲ ਹੈ, ਨਾ ਕਿਸੇ ਦਾ ਕੰਮ ਹੋ ਰਿਹਾ, ਨਾ ਹੀ ਹੋਣਾ, ਕਿਉਂਕਿ ਇਹਨਾਂ ਨੇ ਵਾਅਦੇ ਕੀਤੇ ਸੀਗੇ ਕਿ ਅਸੀਂ ਬੀਬੀਆਂ ਨੂੰ ਹਜ਼ਾਰ ਰੁਪਇਆ ਰਸੋਈ ਭੱਤਾ ਦੇਵਾਂਗੇ, ਔਰ ਇੱਕ ਵੀ ਬੀਬੀ ਬਾਂਹ ਖੜੀ ਕਰਕੇ ਨਹੀਂ ਕਹਿ ਸਕਦੀ ਜਾਂ ਸਾਡੀ ਭੈਣਾਂ ਵੀ ਹਜ਼ਾਰ ਰੁਪਇਆ ਸਾਨੂੰ ਆਇਆ। ਦੱਸੋ, ਆਇਆ ਕਿਸੇ ਦੇ ਖਾਤੇ ਹਜ਼ਾਰ ਰੁਪਇਆ? ਪਰ ਇਹਨਾਂ ਨੇ ਝੂਠ ਮਾਰ ਕੇ, ਮੇਰੇ ਨੌਜਵਾਨ ਬੱਚੇ ਵੀ ਬੈਠੇ ਆ, ਉਹਨਾਂ ਨੂੰ ਵੀ ਨਾਰਾ ਲਾਇਆ ਸੀ ਕਿ ਤੁਹਾਨੂੰ ਰੁਜ਼ਗਾਰ ਦੇਵਾਂਗੇ। ਇਹ ਕੀ ਕਰਦੇ ਆ ਨਾ, ਆਪਦੀ ਐਡ ਦੇ ਉੱਤੇ ਪੈਸਾ ਲਾ ਰਹੇ ਆ, ਮਸ਼ਹੂਰੀ ਕਰ ਰਹੇ ਆ ਕਿ ਅਸੀਂ ਇੰਨੇ ਹਜ਼ਾਰ ਨੌਕਰੀਆਂ ਦੇ ਦਿੱਤੀਆਂ। ਉਹ ਨੌਕਰੀਆਂ ਪਤਾ ਕਿਹੜੀਆਂ ਕਾਊਂਟ ਕਰਦੇ ਆ ਵਿੱਚ? ਜਿਹੜੀਆਂ ਪ੍ਰਾਈਵੇਟ ਘਰਾਣਿਆਂ ਦੇ ਵਿੱਚ, ਜਿਹੜੀਆਂ ਫੈਕਟਰੀਆਂ ਦੇ ਵਿੱਚ, ਇੰਡਸਟਰੀ ਦੇ ਵਿੱਚ, ਉਹਨੂੰ ਵੀ ਕਾਊਂਟ ਕਰਕੇ ਤੇ ਵੱਡੇ ਵੱਡੇ ਬੋਰਡ ਸ਼ਹਿਰਾਂ 'ਚ ਲਾ ਦਿੰਦੇ ਆ, ਇੰਨੇ ਬੱਚਿਆਂ ਨੂੰ ਅਸੀਂ ਰੁਜ਼ਗਾਰ ਦਿੱਤਾ। ਜੇ ਤੁਸੀਂ ਰੁਜ਼ਗਾਰ ਦਿੱਤਾ ਤੇ ਸੜਕਾਂ ਤੇ ਮੁਲਾਜ਼ਮ ਕਿਉਂ ਰੁਲ ਰਹੇ ਆ? ਕਿਉਂ ਤੁਸੀਂ ਉਹਨਾਂ ਨੂੰ ਕੁੱਟ ਰਹੇ ਹੋ? ਕਿਉਂ ਲਾਠੀ ਚਾਰਜ ਕਰ ਰਹੇ ਹੋ? ਸਰ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਫਿਰੋਜ਼ਪੁਰ ਦੇ ਵਿੱਚ ਰੋਡ ਸ਼ੋਅ ਕਰਨ ਆਏ ਸੀਗੇ। ਉੱਥੇ ਉਹਨਾਂ ਦਾ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਵਿਰੋਧ ਹੋਇਆ ਔਰ ਉਸ ਵਿਰੋਧ ਨੂੰ ਦੇਖਦੇ ਹੋਏ ਉਹਨਾਂ ਤੇ ਲਾਠੀ ਚਾਰਜ ਕੀਤਾ ਗਿਆ ਚੱਲਦੇ ਇਲੈਕਸ਼ਨ ਦੇ ਵਿੱਚ। ਜਿਹੜੇ ਹੁਣ ਨਹੀਂ ਹਟਦੇ ਗਏ ਤੇ ਇਲੈਕਸ਼ਨ ਤੋਂ ਬਾਅਦ ਕੀ ਕਰਨਗੇ?
ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹਨਾਂ ਨੇ ਨਾਅਰਾ ਲਾਇਆ ਸੀਗਾ ਕਿ ਅਸੀਂ ਪੰਜਾਬ ਤੋਂ ਨਸ਼ਾ ਖਤਮ ਕਰਾਂਗੇ, ਰਿਸ਼ਵਤ ਖਤਮ ਕਰਾਂਗੇ। ਅਕਾਲੀ ਦਲ ਨੂੰ ਭੰਡਿਆ ਸੀਗਾ ਕਿ ਨਸ਼ਾ ਵਿਕਾਉਂਦੇ ਆ, ਰੇਤਾ ਸਸਤਾ ਕਰਾਂਗੇ। ਢਾਈ ਸਾਲ ਹੋ ਚੱਲੇ ਆ ਸਰਕਾਰ ਬਣੀ ਨੂੰ, ਹਜੇ ਤੱਕ ਮਾਈਨਿੰਗ ਦੀ ਇਹਨਾਂ ਤੋਂ ਪਾਲਿਸੀ ਨਹੀਂ ਬਣੀ। ਤਿੰਨ ਮੰਤਰੀ ਬਦਲਦੇ ਆ ਤੇ ਚੌਥਾ ਲਾਉਣ ਨੂੰ ਤਿਆਰ ਹੈ। ਮੰਤਰੀ ਬਦਲਣ ਨਾਲ ਪਾਲਿਸੀਆਂ ਨਹੀਂ ਬਦਲਣੀ ਬਣਨੀਆਂ, ਕਿਉਂਕਿ ਵੀਰੋ ਤਜਰਬਾ ਤਜਰਬਾ ਹੈ ਨਹੀਂ ਇਹਨਾਂ ਕੋਲੇ, ਤਜਰਬੇ ਦੀ ਘਾਟ ਹੈ। ਇਹ ਤਾਂ ਭੱਜਦੇ ਆ ਕਿ ਪਹਿਲਾਂ ਸਾਡੀਆਂ ਜੇਬਾਂ ਭਰ ਦਿਓ, ਜਨਤਾ ਭਾਵੇਂ ਢੱਠੇ ਖੂਹ ਜਾਵੇ। ਤੁਹਾਡੇ ਕੋਲ ਵੋਟਾਂ ਮੰਗਣ ਆਉਣਗੇ, ਬੀਜੇਪੀ ਵਾਲੇ ਵੀ ਆਉਣਗੇ, ਕਾਂਗਰਸ ਵਾਲੇ ਵੀ ਆਉਣਗੇ। ਉਹਨਾਂ ਨੂੰ ਪੁੱਛਿਓ ਕਿ ਸਾਡਾ ਜਿਹੜਾ ਹਜ਼ਾਰ ਰੁਪਇਆ ਸੀਗਾ, ਮੇਰੀਆਂ ਭੈਣਾਂ ਮਾਤਾਵਾਂ ਬੈਠੀਆਂ, ਕਿ ਉਹ ਕਦੋਂ ਆਊਗਾ। ਮੈਂ ਤੁਹਾਨੂੰ ਦੱਸ ਰਿਹਾ, ਨੇੜੇ ਆ ਕੇ ਜਦੋਂ ਸਤਾਈ ਦੇ ਵਿੱਚ ਇਲੈਕਸ਼ਨ ਆਇਆ ਨਾ, ਉਹ ਛੇ ਮਹੀਨੇ ਪਹਿਲਾਂ ਸ਼ੁਰੂ ਕਰ ਦੇਣਗੇ, ਖਾਤੇ 'ਚ ਪਾ ਦੇਣਗੇ, ਆਪਾਂ ਨੂੰ ਲਾਲਚ ਦੇਣਗੇ। ਪਰ ਮੇਰੀ ਗੱਲ ਯਾਦ ਰੱਖਿਓ, ਆਪਾਂ ਬਾਹਰੋਂ ਪੰਜ ਸੱਠ ਸੱਠ ਹਜ਼ਾਰ ਰੁਪਇਆ ਲੈਣਾ, ਜਿਹਦਾ ਦੇ ਦੇਣਗੇ ਤੁਹਾਨੂੰ ਕਹੇ ਵੀ ਜਿਹੜੀ ਸ਼ਾਹੂਕਾਰ ਡੂਢ ਰੁਪਏ ਸੈਂਕੜੇ ਦੀ ਵਿਆਜ ਹੁੰਦੀ ਉਹ ਵੀ ਲੈਣੀ ਹੈ ਨਾਲ, ਠੀਕ ਹੈ ਨਾ ਭੈਣੇ? ਐਵੇਂ ਨਹੀਂ ਖਹਿੜਾ ਛੱਡਣਾ ਇਹਨਾਂ ਦਾ। ਆਪਾਂ ਸਮਾਂ ਬੜਾ ਹੋ ਗਿਆ। ਬਾਦਲ ਸਾਹਿਬ ਇੱਥੋਂ ਤਿੰਨ ਵਾਰ ਐਮਐਲਏ ਬਣ ਕੇ ਗਏ ਆ, ਬੜਾ ਮਾਣ ਸਤਿਕਾਰ ਦਿੱਤਾ ਤੁਸੀਂ, ਔਰ ਉਸ ਤੋਂ ਵੀ ਵੱਧ ਬਾਦਲ ਸਾਹਿਬ ਨੇ ਆਪਣਾ ਮਾਣ ਸਤਿਕਾਰ ਕੀਤਾ ਇਲਾਕੇ ਵਾਲਿਆਂ ਨੂੰ ਡਿਵੈਲਪਮੈਂਟ ਦੇ ਪੱਖੋਂ, ਚਾਹੇ ਕਿਸੇ ਨੇ ਨਿੱਜੀ ਕੰਮ ਸੀਗੇ, ਕਦੇ ਕਿਸੇ ਨੂੰ ਮੋੜਿਆ ਨਹੀਂਗਾ। ਡਿਵੈਲਪਮੈਂਟ ਤੁਸੀਂ ਸ਼ਹਿਰ ਦਾ ਲੈ ਲਓ, ਪਿੰਡਾਂ ਤੋਂ ਛੱਡ ਦਿਓ, ਸ਼ਹਿਰ ਦੇ ਵਿੱਚ ਡਿਵੈਲਪਮੈਂਟ ਹੋਈ ਹੈ ਕਿ ਨਹੀਂ ਹੋਈ? ਸ਼ਹਿਰ ਦਾ ਗੰਦ ਕੱਢਿਆ ਕਿ ਨਹੀਂ ਕੱਢਿਆ? ਪਰ ਵੀਰੋ, ਆਪਾਂ ਬਦਲਾਅ ਦੇ ਚੱਕਰ ਵਿੱਚ ਆ ਕੇ ਆਪਾਂ ਉਹਨਾਂ ਨੂੰ ਨਹੀਂ ਬਖਸ਼ਿਆ, ਉਹਨਾਂ ਨੂੰ ਇੱਥੋਂ ਹਰਾ ਕੇ ਆਪਾਂ ਭੇਜਤਾ। ਮੈਂ ਤੁਹਾਨੂੰ ਬੇਨਤੀ ਕਰਦਾ, ਚਲੋ ਗਲਤੀ ਹੋ ਜਾਂਦੀ ਹੈ, ਇਨਸਾਨ ਗਲਤੀਆਂ ਦਾ ਪੁਤਲਾ ਹੈ, ਗਲਤੀ ਆਪਾਂ ਕਰ ਬੈਠੇ, ਪਰ ਇਸ ਗਲਤੀ ਨੂੰ ਇਸ ਇਲੈਕਸ਼ਨ ਦੇ ਵਿੱਚ ਸੁਧਾਰਨਾ ਹੈ। ਜੇ ਤੁਸੀਂ ਦਾਸ ਨੂੰ ਇੱਥੋਂ ਜਿਤਾ ਕੇ ਭੇਜ ਦਿਓ ਚੰਗੀਆਂ ਵੋਟਾਂ ਦੇ ਨਾਲ, ਤੁਹਾਡੇ ਨਾਲ ਵਾਅਦਾ ਕਰਦੇ ਆਂ, ਸਾਰੀ ਸੀਨੀਅਰ ਲੀਡਰਸ਼ਿਪ ਬੈਠੀ ਹੈ, ਪ੍ਰਧਾਨ ਸਾਹਿਬ ਬੈਠੇ ਆ, ਪ੍ਰੇਮ ਜੀ ਬੈਠੇ ਆ, ਅਸ਼ੋਕ ਲੇਜਾ ਜੀ ਬੈਠੇ ਆ, ਬੱਬੂ ਜੀ ਬੈਠੇ ਆ, ਮੰਟਾ ਜੀ ਬੈਠੇ ਆ, ਸਾਰੇ ਅਸੀਂ ਜੇ ਤੁਸੀਂ ਦਾਸ ਨੂੰ ਮੌਕਾ ਦਿਓਗੇ ਤਾਂ ਜਿਤਾ ਕੇ ਪਾਰਲੀਮੈਂਟ ਭੇਜ ਦਿਓ ਚੰਗੀ ਲੀਡ ਨਾਲ, ਸੀਟ ਨਿਕਲ ਜਾਣੀ ਹੈ, ਜਿੱਤ ਯਕੀਨੀ ਹੈ, ਪਰ ਜਲਾਲਾਬਾਦ ਵਾਲਿਆਂ ਨੂੰ ਉਹਦੇ ਵਿੱਚ ਵਧੀਆ ਯੋਗਦਾਨ ਪਾਉਣਾ ਪਊਗਾ, ਇੱਕ ਨੰਬਰ ਤੇ ਲੀਡ ਲਿਆਉਣੀ ਪਊਗੀ ਜਲਾਲਾਬਾਦ।
ਬੋਲੇ ਸੋ ਨਿਹਾਲ।
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਉਲਾਂਭਾ ਵੀ ਲਾਉਣਾ ਪਊਗਾ ਔਰ ਅਸੀਂ ਤਾਂ ਹੀ ਉਹਨਾਂ ਕੋਲੇ ਜਾ ਕੇ ਰਿਕੁਐਸਟ ਕਰਾਂਗੇ ਜੇ ਆਪਾਂ ਇੱਥੋਂ ਉਹਨਾਂ ਨੂੰ ਚੰਗੀਆਂ ਵੋਟਾਂ ਨਾਲ ਜਿਤਾ ਕੇ ਇੱਥੋਂ ਸੀਟ ਕੱਢ ਕੇ ਲੈ ਕੇ ਜਾਵਾਂਗੇ। ਅਸੀਂ ਕਹਾਂਗੇ, ਪ੍ਰਧਾਨ ਜੀ, ਸਾਡੇ ਤੋਂ ਗਲਤੀ ਹੋ ਗਈ ਸੀ, ਦੁਬਾਰਾ ਆਓ, ਜਨਤਾ ਤੁਹਾਨੂੰ ਫੇਰ ਬੜੀ ਕਰੀ ਹੈ। ਔਰ ਅਖੀਰ ਦੇ ਵਿੱਚ ਸਮਾਂ ਬੜਾ ਹੋ ਗਿਆ, ਹੋਰ ਤਿੰਨ ਚਾਰ ਪ੍ਰੋਗਰਾਮਾਂ ਤੇ ਜਾਣਾ ਹੈ। ਮੈਂ ਬੇਨਤੀ ਕਰਦਾ, ਹਲਕਾ ਬਹੁਤ ਲੰਮਾ ਚੌੜਾ ਹੈ, ਤੁਸੀਂ ਆਪ ਬੌਬੀ ਮਾਨ ਬਣ ਕੇ ਇਲੈਕਸ਼ਨ ਲੜਨਾ ਹੈ। ਤੁਹਾਡੇ ਵਿੱਚ ਪ੍ਰਧਾਨ ਜੀ ਹੋਰੀ, ਮੰਟਾ ਜੀ ਵੀ ਬੈਠੇ ਆ, ਸੀਨੀਅਰ, ਇਹ ਤੁਹਾਡੇ ਚ ਵਿਚਰਨਗੇ। ਆਵਾਂਗੇ, ਕੱਲ੍ਹ ਨੂੰ ਵੀ ਰੱਖੇ ਗਿਆ ਪ੍ਰੋਗਰਾਮ ਸ਼ਹਿਰ ਦੇ ਵਿੱਚ, ਪਰ ਹਲਕਾ ਲੰਬਾ ਹੋਣ ਕਰਕੇ ਲਾਸਟ ਵਾਲੇ ਦਿਨਾਂ ਵਿੱਚ ਤੁਹਾਡੇ ਦਰਸ਼ਨ ਕਰਾਂਗੇ। ਤੁਸੀਂ ਆਪ ਬੌਬੀ ਮਾਨ ਬਣ ਕੇ ਇਲੈਕਸ਼ਨ ਲੜਨਾ, ਇੱਕ ਇੱਕ ਵੋਟ ਨੂੰ ਟਾਰਗੇਟ ਕਰਕੇ ਭੁਗਤਾਉਣੀ ਹੈ। ਤੱਕੜੀ ਦਾ ਬਟਨ ਦਬਾ ਕੇ ਇੱਕ ਜੂਨ ਨੂੰ ਦਾਸ ਨੂੰ ਕਾਮਯਾਬ ਕਰਿਓ। ਇਹਦੇ ਵਿੱਚ ਤੁਹਾਡੀ ਕਾਮਯਾਬੀ ਹੈ, ਤੁਹਾਡੇ ਇਲਾਕੇ ਦੀ, ਸ਼੍ਰੋਮਣੀ ਅਕਾਲੀ ਦਲ ਦੀ ਕਾਮਯਾਬੀ ਹੋਊਗੀ। ਇਸੇ ਵੋਟ ਨੇ, ਤੁਹਾਡੀ ਇੱਕ ਇੱਕ ਵੋਟ ਨੇ ਦਾਸ ਨੂੰ ਵੀ ਜਿਤਾਉਣਾ ਹੈ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ ਫਿਰ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਹੈ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।